ਖੰਭ ਕਟਾ ਕੇ ਭੋਲਾ ਪੰਛੀ, ਖੰਭ ਕਟਾ ਕੇ ਭੋਲਾ ਪੰਛੀ ਹੁਣ ਪਿਆ ਲੜ ਖੜਾਉਂਦਾ ਏ, ਤੇ ਬੀਤਿਆ ਵੇਲਾ ਸੋਚ ਸੋਚ ਕੇ, ਸੋਚ ਸੋਚ ਪਛਤਾਉਂਦਾ ਏ। ਚੋਗ ਮੋਤੀਆਂ ਦੀ ਪਾ ਕੇ ਉਹਨਾਂ ਲਾਲਚ ਵਿੱਚ ਭਰਮਾਇਆ ਸੀ। ਚੋਗ ਮੋਤੀਆਂ ਦੀ ਪਾ ਕੇ ਉਹਨਾਂ ਲਾਲਚ ਵਿੱਚ ਭਰਮਾਇਆ ਸੀ, ਤੇ ਹੁਣ ਉਹ ਭਾਲੇ ਉਹੀ ਗੱਲਾਂ ਤੇ ਉਵੇਂ ਉੱਡਣਾ ਚਾਹੁੰਦਾ ਏ। ਹਰ ਬੰਦਾ ਇੱਥੇ ਕਠਪੁਤਲੀ ਏ, ਹਰ ਬੰਦਾ ਇੱਥੇ ਕਠਪੁਤਲੀ ਏ, ਇਸ਼ਾਰਿਆਂ ਉੱਤੇ ਨੱਚਦਾ ਏ। ਦਿਮਾਗ ਕਿਸੇ ਦਾ, ਮਿਹਨਤ ਕਿਸੇ ਦੀ, ਤੇ ਫਾਇਦਾ ਕੋਈ ਉਠਾਉਂਦਾ ਏ। ਅੱਗੇ ਜੀ, ਬਣ ਕੇ ਮੁਖੀ ਤੂੰ ਕਾਫਲੇ ਦਾ ਕਾਹਤੋਂ ਡਗਮਗਾ ਰਿਹਾ? ਬਣ ਕੇ ਮੁਖੀ ਤੂੰ ਕਾਫਲੇ ਦਾ ਕਾਹਤੋਂ ਡਗਮਗਾ ਰਿਹਾ? ਦਿਲ 'ਚ ਠਾਣ ਜੋ ਤੁਰੇ ਮੁਸਾਫਰ, ਉਹੀ ਮੰਜ਼ਿਲ ਪਾਉਂਦਾ ਏ। ਜੇਠ ਹਾੜ ਦੀਆਂ ਧੁੱਪਾਂ ਦਾ ਮੇਰੇ ਤੇ ਕੋਈ ਅਸਰ ਨਹੀਂ। ਜੇਠ ਹਾੜ ਦੀਆਂ ਧੁੱਪਾਂ ਦਾ ਮੇਰੇ ਤੇ ਕੋਈ ਅਸਰ ਨਹੀਂ, ਬਸੰਤ ਬਹਾਰ ਦੀ ਰੁੱਤ ਦਾ ਮੌਸਮ ਮੈਨੂੰ ਪਿਆ ਡਰਾਉਂਦਾ ਏ। ਉਜੜਿਆ ਤੇਰਾ ਚਮਨ ਹੈ, ਤੂੰ ਮੰਗੇ ਕੀਮਤ ਬਹਾਰ ਦੀ। ਉਜੜਿਆ ਤੇਰਾ ਚਮਨ ਹੈ, ਤੂੰ ਮੰਗੇ ਕੀਮਤ ਬਹਾਰ ਦੀ, ਤੇ ਐਸਾ ਸੌਦਾ ਘਾਟੇ ਵਾਲਾ ਦੱਸ ਕਿਹੜਾ ਦਲਾਲ ਕਰਾਉਂਦਾ ਏ। ਕਾਹਦਾ ਉਹ ਮਲਾਹ ਸੀ, ਕਾਹਦਾ ਉਹ ਮਲਾਹ ਸੀ, ਜਿਹੜਾ ਮੱਝ ਧਾਰ ਵਿੱਚ ਡੁੱਬ ਗਿਆ। ਡੁੱਬਦੇ ਨੂੰ ਤਿਣਕੇ ਦਾ ਸਹਾਰਾ ਦੀਵਾਨੇ ਪਾਰ ਪਹੁੰਚਾਉਂਦਾ ਏ। ਤੇ ਖੰਭ ਕਟਾ ਕੇ ਭੋਲਾ ਪੰਛੀ ਹੁਣ ਪਿਆ ਲੜ ਖੜਾਉਂਦਾ ਏ।